ਜ਼ਿਆਦਾਤਰ ਰਿਲੇਸ਼ਨ ਸਹੀ ਨਾ ਚੱਲਣ ਦਾ ਵੱਡਾ ਰੀਜਨ ਜਿਹੜਾ ਸਾਡੇ ਸਮਾਜਾਂ ਵਿੱਚ, ਉਹ ਸਾਡੀ ਈਗੋ, ਸਾਡਾ ਹੰਕਾਰ ਹੁੰਦਾ ਹੈ। ਜ਼ਿਆਦਾਤਰ ਸਾਨੂੰ ਤੰਗ ਸਾਡਾ ਹੰਕਾਰ ਕਰਦਾ ਹੈ। ਰਿਲੇਸ਼ਨ ਦੇ ਵਿੱਚ ਹਰ ਜਗ੍ਹਾ ਸਾਡੀ ਈਗੋ ਆੜੇ ਆ ਜਾਂਦੀ ਹੈ। ਸਾਨੂੰ ਘਰ ਵਾਲੀ ਘੱਟ ਚਾਹੀਦੀ ਹੈ, ਪਾਰਟਨਰ ਲੋਕਾਂ ਨੂੰ ਘੱਟ ਚਾਹੀਦੀ ਹੈ, ਉਹ ਸਾਡੀ ਵਡਿਆਈ ਕਰੇ, ਸਿਫਤ ਕਰੇ, ਸਾਨੂੰ ਵੱਡਾ ਬਣਾ ਕੇ ਪੇਸ਼ ਕਰੇ, ਉਹ ਮੈਨੂੰ ਮੰਨੇ ਵੀ ਮੈਂ ਬੰਦਾ ਬੜਾ ਕਮਾਲ ਦਾ, ਮੇਰੀ ਬੜੀ ਇੱਜ਼ਤ ਹੈ ਇਲਾਕੇ 'ਚ, ਪਿੰਡ 'ਚ, ਰਿਸ਼ਤੇਦਾਰੀਆਂ 'ਚ। ਸਾਨੂੰ ਉਹ ਚਾਹੀਦੀ ਹੈ ਜਿਹੜੀ ਸਾਡੀ ਵਡਿਆਈ ਕਰੇ, ਸਾਨੂੰ ਪੰਪ ਦੇਵੇ, ਸਾਨੂੰ ਫੂਕ ਛਕਾਵੇ। ਤੇ ਬੀਬੀਆਂ ਨੂੰ ਵੀ ਇਸ ਟਾਈਪ ਦਾ ਹੀ ਬੰਦਾ ਚਾਹੀਦਾ ਜਿਹੜਾ ਉਹਦੀ ਵਡਿਆਈ ਕਰੇ। ਉਹਨੂੰ ਵਡਿਆਈ ਚਾਹੀਦੀ ਹੁੰਦੀ ਹੈ ਆਪਣੇ ਰੂਪ ਦੀ, ਬੰਦੇ ਨੂੰ ਵਡਿਆਈ ਚਾਹੀਦੀ ਹੁੰਦੀ ਹੈ ਆਪਣੀ ਬਹਾਦਰੀ ਦੀ। ਦੋਨਾਂ ਨੂੰ ਵਡਿਆਈ ਦੀ ਭੁੱਖ ਹੁੰਦੀ ਹੈ। ਇੱਕ ਨੂੰ ਚਾਹੀਦਾ ਹੈ, ਇੱਕ ਨੂੰ ਮਲਮ ਲੱਗਦੀ ਹੈ ਜਦੋਂ ਉਹਦੀ ਸਿਫਤ ਹੁੰਦੀ ਹੈ, ਤੂੰ ਬਹੁਤ ਸਮਾਰਟ ਹੈ, ਤੇਰੇ ਕੱਪੜੇ ਬੜੇ ਵਧੀਆ, ਤੂੰ ਐਂ ਬਹੁਤ ਵਧੀਆ, ਤੂੰ ਐਂ ਬਹੁਤ ਵਧੀਆ। ਉਹਨੂੰ ਇਹ ਵਡਿਆਈ ਹੁੰਦੀ ਹੈ, ਤੂੰ ਬੜਾ ਘੈਂਟ ਬੰਦਾ, ਤੂੰ ਜਿੱਥੇ ਖੜ ਸਕਦਾ ਉੱਥੇ ਕੋਈ ਨਹੀਂ। ਉਹ ਇਹ ਸੁਣਨਾ ਚਾਹੁੰਦਾ ਹੈ ਵਡਿਆਈ। ਜਿਹੜੇ ਸੈਲੀਬ੍ਰਿਟੀ ਹੁੰਦੇ ਆ ਨਾ, ਵੱਡੇ ਬੰਦੇ, ਉਹਨਾਂ ਦੇ ਰਿਸ਼ਤੇ ਬਹੁਤ ਘੱਟ ਨਿਭਦੇ ਆ। ਵਿਆਹ ਖਾਸ ਕਰਕੇ ਨਹੀਂ ਨਿਭਦੇ, ਟੁੱਟ ਜਾਂਦੇ। ਤੁਸੀਂ ਨੋਟ ਕਰਕੇ ਵੇਖਿਓ, ਬਹੁਤੇ ਹੀਰੋ, ਵੱਡੇ ਜਿਹੜੇ ਗਾਇਕ ਹੋਣਗੇ, ਉਹਨਾਂ ਦੀ ਵਿਆਹੁਤਾ ਜਿਹੜੀ ਜ਼ਿੰਦਗੀ ਹੁੰਦੀ ਹੈ ਸਹੀ ਨਹੀਂ ਚੱਲਦੀ। ਪੁਰਾਣੇ ਵੀ ਵੇਖ ਲਿਓ, ਹੁਣ ਦੇ ਵੀ ਵੇਖ ਲਿਓ, ਵਿਆਹੁਤਾ ਜੀਵਨ ਵਧੀਆ ਨਹੀਂ ਚੱਲ ਸਕਦਾ। ਵਿਆਹੁਤਾ ਜੀਵਨ ਕਿਉਂ ਨਹੀਂ ਵਧੀਆ ਚੱਲਦਾ? ਉਹਦੇ ਵਿੱਚ ਇਹ ਹੁੰਦਾ ਹੈ ਕਿ ਬਾਹਰੋਂ ਉਹਨੂੰ ਸਾਰੇ ਫੂਕ ਛਕਾਉਂਦੇ ਆ, ਸਿਫਤ ਕਰਦੇ ਆ। ਹੁਣ ਮੰਨ ਲਓ ਕੋਈ ਗਾਇਕ ਹੈ, ਕੋਈ ਐਕਟਰ ਹੈ, ਕੋਈ ਐਕਟਰਸ ਹੈ, ਬਹੁਤ ਕਮਾਲ ਦਾ ਕੋਈ ਗਾਉਂਦਾ ਹੈ, ਕੋਈ ਐਕਟਰ ਕਮਾਲ ਦਾ ਹੀਰੋ, ਉਹਨੂੰ ਦੁਨੀਆ ਤਰਲੇ ਲੈਂਦੀ ਉਹਦੇ ਨਾਲ ਸੈਲਫੀਆਂ ਖਿੱਚਣ ਵਾਸਤੇ, ਉਹਦੇ ਮਗਰ ਭੱਜਦੇ ਆ ਲੋਕ। ਪਰ ਘਰ ਵਾਲੀ ਲਈ ਤਾਂ ਉਹ ਇੱਕ ਬੰਦਾ, ਉਹਨੂੰ ਉਹਦੇ ਸਾਰੇ ਰੂਪਾਂ ਦਾ ਪਤਾ ਹੈ, ਹਰ ਤਰ੍ਹਾਂ ਉਹਨੂੰ ਉਹ ਜਾਣਦੀ ਹੁੰਦੀ ਹੈ। ਤੇ ਇਸ ਕਰਕੇ ਜਦੋਂ ਮਾਈਂਡ ਇਦਾਂ ਦਾ ਹੋਵੇ ਨਾ ਜੀ, ਉਹ ਜਦੋਂ ਸਾਰਿਆਂ ਤੋਂ ਵਡਿਆਈ ਸੁਣਦਾ ਹੋਵੇ, ਹੁਕਮ ਕਰਦਾ ਤੇ ਐਂ ਭੱਜਦੇ ਨੇ ਬੰਦੇ, ਹੁਣੀ ਆਇਆ ਜੀ, ਬਸ ਐਂ ਕਰ ਦੇਣਾ ਜੀ, ਐਂ ਕਰ ਦੇਣਾ ਜੀ, ਵੱਡੇ ਵੱਡੇ ਹੀਰੋ ਨੇ ਜਿਹੜੇ। ਤੇ ਘਰ ਵਾਲੀਆਂ ਜਿਹੜੀਆਂ ਨੇ, ਉਹਨਾਂ ਨੇ ਇੱਦਾਂ ਥੋੜ੍ਹਾ ਕਰਨਾ, ਨੌਕਰ ਬਣ ਕੇ ਥੋੜ੍ਹਾ ਕੰਮ ਕਰਨਾ। ਘਰ ਵਾਲੀ ਨੂੰ ਇਹ ਲੱਗਦਾ ਹੁੰਦਾ ਮੇਰਾ ਇਹਦੇ 'ਤੇ ਅਧਿਕਾਰ ਹੈ, ਮੇਰਾ ਇਹਦੇ 'ਤੇ ਹੱਕ ਹੈ, ਇਹ ਮੇਰਾ ਘਰ ਹੈ, ਇਹ ਮੈਂ ਮਾਲਕ ਹਾਂ। ਉਹਨੇ ਫਿਰ ਹਾਂ ਪਿਆਰ ਦਾ ਪੱਖ ਇਹ ਵੀ ਹੁੰਦਾ, ਕਈ ਵਾਰੀ ਅਗਲਾ ਸਲਾਹ ਵੀ ਦਿੰਦਾ ਵੀ ਤੁਸੀਂ ਐ ਨਾ ਕਰਿਆ ਕਰੋ, ਆਹ ਠੀਕ ਥੋੜ੍ਹਾ ਕਰਦੇ ਤੁਸੀਂ ਤੁਰ ਪੈਂਦੇ ਚਲੇ ਜਾਂਦੇ ਹੋ, ਐਂ ਕਰਦੇ ਹੋ, ਐਂ ਕਰਦੇ ਹੋ। ਬੀਬੀਆਂ ਕਈ ਵਾਰੀ ਇੱਦਾਂ ਵੀ ਬੋਲਦੀਆਂ। ਉੱਥੇ ਉਹਦੀ ਈਗੋ ਟ੍ਰਿਗਰ ਹੁੰਦੀ ਹੈ ਕਿ ਸਾਰੇ ਮੇਰੀ ਇੰਨੀ ਇੱਜ਼ਤ ਕਰਦੇ ਆ, ਤੂੰ ਮੈਨੂੰ ਐਂ ਬੋਲਦੀ ਹੈ, ਸਾਰੇ ਮੇਰੀ ਸਿਫਤ ਕਰਦੇ ਆ, ਤੂੰ ਮੇਰੇ ਨਾਲ ਇੱਦਾਂ ਗੱਲਾਂ ਕਰਦੀ ਹੈ। ਇਸ ਕਰਕੇ ਬਹੁਤੇ ਸੈਲੀਬ੍ਰਿਟੀ ਜਿਹੜੇ ਲੋਕ ਹੈ ਉਹਨਾਂ ਦੀ ਵਿਆਹੁਤਾ ਜ਼ਿੰਦਗੀ ਸਹੀ ਨਹੀਂ ਚੱਲਦੀ ਹੁੰਦੀ, ਡਿਵੋਰਸ ਹੋ ਜਾਂਦੇ ਹੈ, ਤਲਾਕ ਹੋ ਜਾਂਦੇ ਹੈ, ਅੰਡਰਸਟੈਂਡਿੰਗ ਜਿਹੜੀ ਹੈ ਨਾ ਉਹ ਬਣ ਨਹੀਂ ਪਾਉਂਦੀ। ਹਾਂ, ਕੁਛ ਬੰਦੇ ਇੱਦਾਂ ਦੇ ਹੁੰਦੇ ਹੈ ਜਿਹੜੇ ਬਾਹਰ ਹੀਰੋ ਹੈ, ਘਰ ਆ ਕੇ ਸਿਰਫ ਇੱਕ ਆਮ ਜਿਹਾ ਬੰਦਾ ਬਣ ਕੇ ਇੱਕ ਨੋਰਮਲ ਜ਼ਿੰਦਗੀ 'ਚ ਆਉਂਦੇ ਹੈ। ਉਹਨਾਂ ਦਾ ਮਾਈਂਡ ਸਮਝਦਾਰ ਹੀ ਇੰਨਾ ਹੁੰਦਾ ਹੈ ਕਿ ਬਾਹਰ ਉਵੇਂ ਅਤੇ ਘਰ 'ਚ ਇੱਕ ਆਮ ਜਿਹਾ ਬੰਦਾ ਬਣ ਕੇ, ਦੇਸੀ ਬਣ ਕੇ, ਬਿਲਕੁਲ ਘਰ ਵਾਲੀ ਆਮ ਹੈ, ਉਹ ਵੀ ਫਿਰ ਉਨਾ ਹੀ ਛੋਟਾ ਹੋ ਕੇ ਆਮ ਜਿਹਾ ਬਣ ਕੇ ਘਰ ਦੇ ਵਿੱਚ ਰਹਿੰਦਾ ਅਤੇ ਉਹਨਾਂ ਦੀ ਜ਼ਿੰਦਗੀ ਚੱਲ ਜਾਂਦੀ ਹੈ। ਜਾਂ ਫਿਰ ਜਿਵੇਂ ਹੁਣ ਅੰਬਾਨੀ ਨੇ, ਉਹਨਾਂ ਦੀ ਜਿਹੜੇ ਵਾਈਫ ਹੈ ਜਿਹਨੂੰ ਕਾਫੀ ਪ੍ਰਚਲਿਤ ਉਹਨਾਂ ਦਾ ਨਾਮ ਨੀਤਾ ਅੰਬਾਨੀ, ਨੀਤਾ ਅੰਬਾਨੀ। ਅਤੇ ਉਹ ਵੇਖੋਗੇ ਤੁਸੀਂ ਉਹ ਕੀ ਕੀਤਾ, ਅੰਬਾਨੀ ਆਪ ਬੜਾ ਪੈਸੇ ਵਾਲਾ ਬੰਦਾ, ਮਤਲਬ ਖਰਬਾਂਪਤੀ ਲੋਕ, ਅਰਬਾਂਪਤੀ ਵੀ ਨਹੀਂ, ਖਰਬਾਂਪਤੀ ਨੇ। ਅਤੇ ਵਾਈਫ ਨੂੰ ਉਹਨੇ ਕਈ ਜਿਹੜੀਆਂ ਹੈਗੀਆਂ ਨੇ ਆਪਣਾ ਜਿਹੜਾ ਸੰਸਥਾਵਾਂ ਕੀ ਚਲਾਉਂਦੇ ਆ ਤੁਸੀਂ, ਫਾਊਂਡੇਸ਼ਨ, ਚੈਰਿਟੀ, NGO, ਹਾਂ NGO ਸ਼ਬਦ ਮੇਰੇ ਯਾਦ ਨਹੀਂ ਸੀ ਆ ਰਿਹਾ, NGO ਖੋਲ੍ਹੀਆਂ ਉਹਦੀ ਵਾਈਫ ਨੇ। ਉਹ ਕਦੇ ਇੰਨੇ ਬੱਚੇ ਪੜ੍ਹਾ ਰਹੀ ਹੈ, ਉੱਥੇ ਜਾ ਰਹੀ ਹੈ, ਉੱਥੇ ਜਾ ਰਹੀ ਹੈ। ਉਹ ਇੱਕ ਐਕਟਰਸ ਸੀ, ਉੱਥੋਂ ਫਿਰ ਵਿਆਹ ਹੋ ਗਿਆ ਐਡੇ ਵੱਡੇ ਬੰਦੇ ਨਾਲ। ਉਹਨੇ ਫਿਰ ਉਹਨੂੰ ਉੱਚਾ ਹੀ ਰੱਖਿਆ ਵੀ ਤਾਂ ਜੋ ਇਹ ਘਰੇ ਕੈਦ ਹੋ ਕੇ ਨਾ ਰਵੇ। ਹੀਰੋ ਬੰਦੇ, ਵੱਡੇ ਬੰਦੇ, ਉਹ ਫਿਰ ਉਹ ਕੀ ਕਰਦੇ ਨੇ, ਉਹਨਾਂ ਨੂੰ ਵੀ ਉਹਨੂੰ ਵੀ ਬਰਾਬਰ ਉੱਚਾ ਕਰਦੇ ਨੇ ਵੀ ਇਹਦੀ ਤੇ ਮੇਰੀ ਫਿਰ ਕੱਦ ਸਾਡਾ ਦੋਨਾਂ ਦਾ ਹੁਣ ਇੱਕੋ ਜਿਹਾ ਹੋ ਜੇ ਅਤੇ ਅਸੀਂ ਇੱਕੋ ਜਿਹੇ ਦੋਵੇਂ ਸਮਾਜ ਵਿੱਚ ਵਿਚਰੀਏ। ਨਹੀਂ ਤੇ ਜ਼ਿਆਦਾਤਰ ਕੀ ਹੁੰਦਾ, ਜਿਹੜੀਆਂ ਬੀਬੀਆਂ, ਇਹ ਵੀ ਪ੍ਰੋਬਲਮ ਹੁੰਦੀ ਹੈ, ਜਿਹੜਾ ਬੰਦਾ ਬਾਹਰ ਅੰਦਰ ਜਾਂਦਾ ਹੈ, ਵੱਡਾ ਹੋਵੇ, ਬਿਜ਼ਨਸਮੈਨ ਹੋਵੇ, ਉਹਨਾਂ ਦੀਆਂ ਵਾਈਫ ਜਿਹੜੀਆਂ ਨੇ ਉਹਨਾਂ ਨੂੰ ਸ਼ੱਕ ਵੀ ਉਹਦੇ 'ਤੇ ਜ਼ਿਆਦਾ ਹੁੰਦਾ ਵੀ ਇਹ ਬਾਹਰ ਜਾ ਰਿਹਾ, ਇਹ ਗਲਤ ਹੋਣਾ, ਇਹ ਇੱਦਾਂ ਹੋਣਾ, ਇਹ ਇੱਦਾਂ ਹੋਣਾ। ਸੋ ਚਲੋ ਇਹ ਤੇ ਹੋ ਗਈ ਗੱਲ ਅਲੱਗ, ਪਰ ਜਿਹੜੀ ਸਭ ਤੋਂ ਵੱਡਾ ਰਿਸ਼ਤਾ ਟੁੱਟਣ ਵਾਲੀ ਗੱਲ ਹੁੰਦੀ ਹੈ ਉਹਦੇ ਵਿੱਚ ਈਗੋ ਟ੍ਰਿਗਰ ਕਰਦੀ ਹੁੰਦੀ ਹੈ ਸਾਡੀ।
ਹਰ ਥਾਂ ਤੇ। ਤੇ ਜਿੰਨਾ ਅਸੀਂ ਆਪਣੀ ਈਗੋ ਨੂੰ ਵੇਖ ਲਈਏ ਨਾ, ਸਾਡਾ ਹੰਕਾਰ, ਸਾਡੇ ਲਈ ਜਿਹੜਾ ਉਹ ਰਿਸ਼ਤਾ ਹੈ ਨਾ, ਉਹ ਬੜਾ ਸੌਖਾ ਹੋ ਜਾਂਦਾ ਨਿਭਾਉਣਾ, ਛੇਤੀ ਸੈੱਟ ਆ ਜਾਂਦਾ। ਜਦੋਂ ਸਾਨੂੰ ਕੋਈ ਬੰਦਾ ਨਾ ਟੋਕਦਾ ਹੈ ਤੇ ਅਸੀਂ ਇਹ ਕਹੀਏ ਵੀ ਹਾਂ ਇਹ ਮੇਰੇ ਭਲੇ ਵਾਸਤੇ ਹੈ, ਗੱਲ ਤਾਂ ਠੀਕ ਹੈ, ਅਸੀਂ ਉਹਨੂੰ ਬਰਦਾਸ਼ਤ ਕਰ ਲਈਏ। ਸਾਡੇ ਇੱਦਾਂ ਹੁੰਦਾ ਕਈ ਵਾਰੀ, ਸਾਡੇ ਬੱਚੇ ਕਈ ਵਾਰੀ ਮੈਨੂੰ ਕਹਿਣਗੇ, ਮੇਰੇ ਨਾਲ ਗੱਲ ਕਰਨਗੇ ਤੇ ਆਹ ਠੀਕ ਨਹੀਂ ਕੀਤਾ, ਤੁਸੀਂ ਮਾੜਾ ਜਿਹਾ ਉੱਠ ਪਓ, ਆਹ ਦੋ ਚਾਰ ਗੇੜੇ ਦੇ ਲਓ, ਆਹ ਬਾਹਰ ਏਸੀ ਬੰਦ ਕਰਕੇ ਬਾਹਰ ਬਹਿ ਜਾਓ, ਉਹ ਹਵਾ ਚੱਲਦੀ ਉੱਥੇ ਬਹਿ ਲਓ ਥੋੜ੍ਹਾ ਜਿਹਾ ਇੱਦਾਂ। ਤਾਂ ਕਈ ਵਾਰੀ ਇੱਕਦਮ ਤਾਂ ਟ੍ਰਿਗਰ ਹੁੰਦੀ ਹੈ ਗੱਲ ਵੀ ਹੈਂ ਆਹ ਕਿਵੇਂ ਕਹਿ ਦਿੱਤਾ, ਮੈਨੂੰ ਇੱਦਾਂ ਕਹਿ ਦਿੱਤਾ। ਪਰ ਫਿਰ ਮੈਨੂੰ ਇਹ ਲੱਗਦਾ ਹੁੰਦਾ ਵੀ ਗੱਲ ਤਾਂ ਸਹੀ ਹੈ, ਵੀ ਹੈ ਗਲਤੀ ਇੱਥੇ ਮੇਰੀ, ਵੀ ਮੈਂ ਏਸੀ 'ਚ ਕਿਉਂ ਬੈਠਾ ਜਦੋਂ ਬਾਹਰ ਮੌਸਮ ਸੋਹਣਾ, ਫਿਰ ਬਾਹਰ ਹਵਾ 'ਚ ਬੈਠੋ, ਦਰਖਤ ਥੱਲੇ ਬੈਠ ਸਕਦੇ ਹਾਂ। ਵਾਕ ਕਿਉਂ ਨਹੀਂ ਕੀਤੀ, ਸੈਰ ਕਿਉਂ ਨਹੀਂ ਕੀਤੀ, ਫਲਾਣੇ ਥਾਂ 'ਤੇ ਮੈਂ ਸਿਰਫ 5 ਮਿੰਟ ਲਾ ਸਕਦਾ ਸੀ, ਉੱਥੇ ਮੈਂ ਐਵੇਂ ਹੀ ਅੱਧਾ ਘੰਟਾ ਲਾ ਦਿੱਤਾ। ਮੈਂ ਆਪਣੀ ਸਿਹਤ ਦਾ ਇੱਥੇ ਧਿਆਨ ਨਹੀਂ ਦੇ ਰਿਹਾ, ਇੱਥੇ ਮੈਂ ਯੋਗਾ ਨਹੀਂ ਕੀਤਾ, ਇੱਥੇ ਮੈਂ ਗਲਤੀ ਕਰ ਲਈ। ਜਦੋਂ ਕੋਈ ਟੋਕਣ ਵਾਲਾ ਬੰਦਾ ਤੁਸੀਂ ਆਪਣੇ ਨਾਲ ਰੱਖੋਗੇ, ਤੁਹਾਡੇ ਵਿਕਾਸ ਵਿੱਚ ਕੋਈ ਨਹੀਂ ਰੋਕ ਸਕਦਾ, ਕਿਉਂਕਿ ਜਿਹੜਾ ਤੁਹਾਨੂੰ ਪੈਰ ਪੈਰ 'ਤੇ ਟੋਕੇ, ਪੈਰ ਪੈਰ 'ਤੇ। ਤੇ ਸਾਨੂੰ ਘਰ ਵਾਲੀਆਂ ਚਾਹੀਦੀਆਂ ਜਿਹੜੀਆਂ ਚਾਪਲੂਸੀਆਂ ਕਰਨ, ਸਿਫਤ ਕਰਨ। ਘਰ ਵਾਲੀ ਉਹ ਚਾਹੀਦੀ ਹੈ ਜਿਹੜੀ ਸਾਡੇ ਸੁਭਾਅ ਤੋਂ ਉਲਟ ਹੋਵੇ, ਮਤਲਬ ਅਸੀਂ ਇੱਧਰ ਨੂੰ ਹੋਈਏ, ਉਹ ਇੱਧਰ ਨੂੰ ਹੋਵੇ, ਅਸੀਂ ਇੱਧਰ ਨੂੰ ਜਾਈਏ, ਉਹ ਫੜ ਕੇ ਸਿੱਧਾ ਕਰੇ ਸਾਨੂੰ, ਤੇ ਉਹ ਇੱਧਰ ਨੂੰ ਜਾਵੇ, ਇਹ ਇੱਧਰ, ਇੱਕ ਦੂਜੇ ਨੂੰ ਸਪੋਰਟ ਕਰਨ, ਜ਼ਿੰਦਗੀ ਚੇਂਜ ਹੋਵੇ। ਹੁਣ ਹੁੰਦਾ ਇਹ ਹੈ, ਮੈਂ ਉੱਠਦਾ 10 ਵਜੇ, ਉਹ ਜਿਹੜੀ ਆਵੇ ਨਾ ਉਹ ਕਵੇ ਠੀਕ ਹੈ ਜੀ ਸੁੱਤੇ ਰਹੋ 10 ਵਜੇ, ਮੈਂ ਵੀ 10 ਵਜੇ, ਆਪਾਂ 10 ਵਜੇ ਉੱਠਿਆ ਕਰਾਂਗੇ, ਸਾਨੂੰ ਉਹ ਠੀਕ ਹੈ, ਮੇਰੀ ਹਾਂ 'ਚ ਹਾਂ ਮਿਲਾਵੇ। ਜਿਹਨੇ ਕਹਿਣਾ 10 ਵਜੇ ਨਹੀਂ ਜੀ, ਤੁਹਾਨੂੰ 8 ਵਜੇ ਉੱਠਣਾ ਚਾਹੀਦਾ, 7 ਵਜੇ ਉੱਠੋ, ਫਟਾਫਟ ਇਸ਼ਨਾਨ ਕਰੋ, ਕਾਇਮ ਹੋਵੋ, ਕੰਮ 'ਤੇ ਜਾਓ, ਸਾਨੂੰ ਉਹਦੇ 'ਤੇ ਖਿਝ ਚੜ੍ਹਦੀ ਹੈ, ਇਹ ਸਾਨੂੰ ਟੋਕਦੀ ਹੈ, ਇਹ ਸਾਨੂੰ ਐਂ ਕਰਦੀ ਹੈ। ਮੇਰਾ ਤਜਰਬਾ ਇਹ ਹੈ ਇੰਨੇ ਸਾਲਾਂ 'ਚ ਘਰਾਂ 'ਚ ਜਾਣ ਕਰਕੇ, ਤੁਹਾਡਾ ਤਜਰਬਾ ਹੁੰਦਾ ਹੈ ਇੱਕ ਫੈਮਿਲੀ ਦਾ, ਰਿਸ਼ਤੇਦਾਰੀਆਂ ਦਾ, 2 ਦਾ, 3 ਦਾ, 4 ਦਾ। ਮੈਨੂੰ 27 ਸਾਲ ਹੋ ਗਏ ਆ ਪ੍ਰਚਾਰ ਦੇ ਨਾਲ ਨਾਲ ਮੈਂ ਹਜ਼ਾਰਾਂ ਹਜ਼ਾਰਾਂ ਪਰਿਵਾਰਾਂ 'ਚ ਵਿਚਰਿਆ, ਰਿਹਾ, ਮਿਲਿਆ, ਮੇਰੇ ਨਾਲ ਲੋਕਾਂ ਨੇ ਦੁੱਖ ਸੁੱਖ ਸਾਂਝੇ ਕੀਤੇ ਆਪਣੇ। ਜਿਵੇਂ ਅਗਲਾ ਸਾਈਕੋਲੋਜਿਸਟ ਕੋਲ ਜਾਂਦਾ ਹੈ, ਇੱਦਾਂ ਸਾਡੇ ਕੋਲੇ ਜੋੜੀਆਂ ਬਹਿ ਕੇ ਗੱਲ ਕਰਦੀਆਂ, ਇਹ ਐਂ ਕਰਦਾ, ਇਹ ਆਹ ਕਰਦਾ। ਕਈ ਵਾਰੀ ਤਾਂ ਕਈ ਘਰਾਂ 'ਚ ਜਾ ਕੇ ਬਸ ਐਂ ਵੇਖੀ, ਪਹਿਲਾਂ ਉਹਦਾ ਮੂੰਹ ਵੇਖੀ ਜਾਈਦਾ, ਫਿਰ ਇਹਦਾ ਵੇਖੀ, ਅੱਛਾ ਫੇਰ ਮੈਂ ਇੱਦਾਂ ਹੀ ਕਰਦਾ ਹੁੰਦਾ ਕਈ ਵਾਰੀ, ਉਹ ਇੱਦਾਂ ਹੀ ਹੋਈ ਜਾਂਦਾ।
ਇਹਦੀ ਗੱਲ ਤੁਸੀਂ ਜ਼ਿਆਦਾ ਸੁਣਦੇ ਹੋ, ਮੇਰੀ ਘੱਟ ਸੁਣਦੇ ਹੋ, ਮੇਰਾ ਪੱਖ ਨਹੀਂ ਸੁਣਦੇ, ਮੇਰੀ ਗੱਲ ਆ, ਅੱਛਾ ਸੁਣਾਓ ਜੀ। ਹੁਣ ਜਿਨ੍ਹਾਂ ਦੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਜਿਨ੍ਹਾਂ ਤੇ ਅਸੀਂ ਮਾਣ ਕਰਦੇ ਹਾਂ, ਭਰੋਸਾ ਕਰਦੇ ਹਾਂ, ਪੈਸਾ ਨਹੀਂ ਹੈਗਾ ਪਰ ਬੰਦੇ ਸਾਡੇ ਨਾਲ ਖੜਦੇ ਆ, ਤੇ ਖੜਨਗੇ ਤੇ ਉਹ ਜਿਨ੍ਹਾਂ ਦੇ ਦੁੱਖ ਸੁੱਖ ਸੁਣੋਗੇ। ਜਿਹੜੇ ਤੁਸੀਂ ਦੁੱਖ ਸੁੱਖ ਹੀ ਨਹੀਂ ਸੁਣਦੇ, ਉਹ ਕਿਉਂ ਖੜੂ ਤੁਹਾਡੇ ਨਾਲ? ਮੰਨ ਲਓ ਜਿਹੜੇ ਬੰਦੇ ਸਾਡੇ ਨਾਲ ਖੜਦੇ ਆ, ਉਹਨਾਂ ਦੇ ਅਸੀਂ ਦੁੱਖ ਸੁੱਖ ਸੁਣਦੇ ਆ, ਬਹਿ ਕੇ ਗੱਲਾਂ ਕਰਦੇ ਆ ਉਹਨਾਂ ਨਾਲ, ਉਹ।